ਲਓ ਜੀ, ਆਪਾਂ ਅੱਜ ਇੱਥੋਂ ਜੇਹੜੀ ਘਰੇ ਮੂਲੀਆਂ ਆ, ਟਮਾਟਰ, ਮੂਲੀਆਂ ਲਾਈਆਂ ਵਾ, ਬਤਾਊਂ ਵਾਈਟ ਵਾਲੇ ਉਹ ਲਾਏ ਆ, ਧਨੀਆ ਲਾਇਆ, ਧਨੀਆ ਇਹ ਵਾ, ਤੇ ਨਾਲ ਮੇਥਰੀ, ਪਾਲਕ, ਸਰ੍ਹੋਂ, ਮੇਥਰੇ, ਨਾਲ ਸਰ੍ਹੋਂ ਦਾ ਲਾਈ ਆ ਤੇ ਹੋਰ ਵੀ ਆਪਾਂ ਕਾਫੀ ਬੂਟੇ ਲਾਏ ਆ। ਨਾਲ ਲਾਈ ਆਪਾਂ ਗੋਭੀ, ਨਾਲ ਲਾਈ ਆ ਬੰਦ ਗੋਭੀ, ਨਾਲ ਆਪਣੇ ਪਏ ਆ ਬੂਟੇ। ਤੁਹਾਨੂੰ ਪਤਾ ਜਦੋਂ ਮੌਸਮ ਆਉਂਦਾ ਤਾਂ ਬੂਟੇ ਵੀ ਨਾਲ ਨਾਲ, ਵਾਤਾਵਰਨ ਨੂੰ ਵੀ ਸਾਫ਼ ਸੁਥਰਾ ਰੱਖਣ ਦੀ ਕੋਸ਼ਿਸ਼ ਕਰੀਦੀ ਐ। ਦੋਸਤੋ, ਮੂਲੀਆਂ ਪੁੱਟ ਰਹੇ ਹਾਂ ਆਪਾਂ ਤੇ ਇਹ ਆਈ ਆ ਜੀ ਮੂਲੀ, ਇੱਕ ਮੂਲੀ ਪੁੱਟੀ ਆ ਤੇ ਆਹ ਦੇਖੋ ਮੂਲੀ ਪੱਟੀ ਆ ਤੇ ਕੁਦਰਤ ਦੇ ਰੰਗ ਦੇਖੋ ਕਿ ਕੁਦਰਤ ਕੀ ਕੁਛ ਨਹੀਂ ਕਰ ਸਕਦਾ। ਇਹ ਵੇਖੋ, ਉੱਪਰ ਇੱਕ ਆ, ਉੱਪਰੋਂ ਇੱਕ ਹੀ ਆ ਤੇ ਥੱਲੇ ਆਣ ਕੇ ਦੋ ਜੁਆਇੰਟ ਕਰਕੇ, ਜਿਸ ਤਰ੍ਹਾਂ ਆਪਾਂ ਰੱਸੇ ਨੂੰ ਵੱਟ ਦੇ ਦਈਦਾ, ਉਸ ਤਰ੍ਹਾਂ ਕਰਕੇ ਆਹ ਵੇਖੋ ਹੋ ਗਿਆ, ਹੈ ਨਾ। ਕੁਦਰਤ ਦੇ ਰੰਗ ਆ, ਕੁਦਰਤ ਜਿਹੜਾ ਬਹੁਤ ਕੁਝ ਕਰ ਸਕਦਾ। ਬਾਕੀ ਸ਼ੱਕ ਕੋਈ ਨਹੀਂ ਆ, ਕਿਉਂਕਿ ਜੋ ਸਵਾਸ, ਜੋ ਸਮਾਂ, ਜੋ ਵੀ ਕੁਛ ਆ, ਉਹ ਤੇ ਸਭ ਗੁਰੂ ਮਹਾਰਾਜ ਦੇ ਹੱਥ ਵੱਸ ਆ। ਇਹ ਆਪਾਂ ਮੂਲੇ ਲਾਏ, ਅੱਜ ਨਾ ਪੱਤੇ ਲਾਏ ਆ, ਬਹੁਤ ਜ਼ਿਆਦੀਆਂ ਸੰਘਣੀਆਂ ਸੀ, ਕੁਝ ਪੁੱਟ ਕੇ ਤੇ ਕੁਝ ਸੱਜਣਾਂ ਮਿੱਤਰਾਂ ਨੂੰ ਭੇਜੀਆਂ, ਕੁਝ ਫੋਨ ਕੀਤਾ। ਇਹ ਹੈਗਾ ਆਪਣੀ ਧਨੀਆ। ਇਹ ਵਾਈਟ ਬਤਾਊਂ ਆ, ਇਸ ਤਰ੍ਹਾਂ ਰਹਿੰਦੇ ਆ। ਤੇ ਇਹ ਹਾੜ ਚੜ੍ਹੇ ਜਦੋਂ ਹੁਣ ਮੌਸਮ ਆ, ਵੇਖੋ ਬੂਟੇ ਫੁੱਲ ਲੱਗਣ ਡਏ ਪਏ ਆ। ਤੇ ਇਹ ਵਾਈਟ ਵਾਈਟ ਆ, ਗਰਮੀਆਂ 'ਚ ਤੇ ਬਹੁਤ ਜ਼ਿਆਦਾ ਹੁੰਦੇ ਆ। ਹੋ ਗਏ, ਲੱਥ ਗਏ ਰਾਤੋਂ ਰਾਤ, ਕਿੰਨੇ ਕਿੰਨੇ ਤਿਆਰ ਹੋ ਜਾਂਦੇ ਆ। ਪਾਲਕ ਆ, ਸਰ੍ਹੋਂ ਆ, ਮੇਥਰੇ ਆ ਤੇ ਨਾਲ ਹੀ ਫਿਰ ਆਪਣੇ ਆਹ ਵੇਖੋ ਸਰ੍ਹੋਂ, ਹੈ ਨਾ, ਨਾਲ ਨਾਲ ਆਪਾਂ ਬੂਟੇ ਵੀ ਲਾਏ ਆ ਕਾਫੀ, ਜਿਹੜੇ ਆਹ ਬੂਟੇ ਆ, ਇਹ ਹੈਗੇ ਆ ਅਮਰੂਦ, ਕਾਫੀ ਬੂਟੇ ਲੱਗੇ ਆ। ਤੇ ਇਹ ਮੂਲੀ ਵੇਖੋ ਕਿੰਨੀ ਵਧੀਆ। ਤੇ ਜ਼ਰੂਰ ਸਾਰੇ ਦੱਸਿਓ ਕਿ ਕਿੱਥੋਂ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਜੇ, ਕਿੱਥੋਂ ਕਿੱਥੋਂ ਜੁੜੇ ਜੇ। ਆਪਣਾ ਇਲਾਕਾ, ਆਪਣੇ ਨਾਮ ਜ਼ਰੂਰ ਦੱਸਿਓ ਜੀ, ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਜੇ। ਬਹੁਤ ਬਹੁਤ ਧੰਨਵਾਦ ਜੀ। ਆਸ ਕਰਦਾ ਜੀ ਤੁਸੀਂ ਸਾਰੇ ਠੀਕ ਠਾਕ ਹੋਵੋ, ਚੜ੍ਹਦੀ ਕਲਾ ਵਿੱਚ। ਗੋਭੀ ਵੀ ਲਾਈ ਸੀ ਆਪਾਂ, ਗੋਭੀ ਆਹ ਵਾ, ਗੋਭੀ ਦੇ ਤੇ ਕਾਫੀ ਹੋਏ ਫੁੱਲ ਤੇ ਉਹ ਤੇ ਆਪਾਂ ਬਣਾ ਲਈ ਐ। ਤੇ ਹੋਰ ਵੀ ਕਾਫੀ ਨਿੱਕੀ ਨਿੱਕੀਆਂ ਵੈਰਾਈਟੀਆਂ ਵਿੱਚ, ਜਿਸ ਤਰ੍ਹਾਂ ਲਸਣ ਸੀ, ਬਤਾਊਂ ਸੀ, ਵਾਈਟ ਵਾਲੇ ਬੈਂਗਣ ਤੇ ਕਾਲੇ, ਹੋਰ ਵੀ ਕਾਫੀ ਨਿੱਕੀ ਨਿੱਕੀਆਂ ਵੈਰਾਈਟੀਆਂ ਸੀ ਪੁੱਟੀਆਂ ਗਈਆਂ। ਤੇ ਬਾਕੀ ਘਰ ਦੀਆਂ ਸਬਜ਼ੀਆਂ, ਘਰ ਦੀਆਂ ਜੋ ਵੀ ਹੈ, ਸਾਰਾ ਇਹ ਜਿਹੜਾ ਸਾਫ਼ ਸਰੀਰ ਸੈੱਟ ਰਹਿੰਦਾ, ਕਿਉਂਕਿ ਇਹਨੂੰ ਅੱਜ ਤੱਕ ਕੁਛ ਨਹੀਂ ਪਾਇਆ। ਕੀ ਪਾਈ ਦਾ? ਸਿਰਫ ਸਵਾਹ, ਜਿਹੜੀ ਆਪਾਂ ਸਵਾਹ ਹੁੰਦੀ ਆ ਜਾਂ ਰੂੜੀ ਹੁੰਦੀ, ਉਹ ਪਾ ਦਈ ਦੀ। ਮਿੱਟੀ ਤੇ ਪਹਿਲਾਂ ਵੀ ਰੂੜੀ ਵਾਲੀ ਆ, ਤੇ ਰੂੜੀ ਰਾੜੀ ਪਾਈ ਤੇ ਬਹੁਤ ਵਧੀਆ ਚੀਜ਼ਾਂ ਆਈਆਂ ਇੱਥੇ, ਬਹੁਤ ਵਧੀਆ। ਤੇ ਆਹ ਦੇਖੋ, ਮੂਲੀਆਂ ਵੀ ਤਗੜੀਆਂ ਹੋਈਆਂ। ਆਹ ਵੇਖੋ, ਮੂਲੀਆਂ ਵੀ ਕਾਫੀ ਤਗੜੀਆਂ। ਤੇ ਬਹੁਤ ਬਹੁਤ ਧੰਨਵਾਦ ਜੀ। ਤੇ ਜਰੂਰ ਸਾਰੇ ਦੱਸਿਓ ਜੀ ਕਿੱਥੋਂ ਕਿੱਥੋਂ ਤੁਸੀਂ ਜੁੜੇ ਜੇ। ਆਸ ਕਰਦੇ ਹਾਂ ਸਭ ਲਈ ਤੁਹਾਡੇ ਲਈ ਚੜ੍ਹਦੀ ਕਲਾ ਵਿੱਚ ਰਹੋ, ਪਰਮਾਤਮਾ ਕਿਰਪਾ ਕਰੇ, ਖੁਸ਼ ਰਹੋ, ਜਿਉਂਦੇ ਵੱਸਦੇ ਰਹੋ।